ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਵੇਂ ਕਿ ਅੱਜ 26 ਨਵੰਬਰ 2025 ਸਵੇਰੇ ਪਿੰਡ ਮਾਣੋਚਲ ਕਲਾਂ, ਜ਼ਿਲ੍ਹਾ ਤਰਨਤਾਰਨ ਤੋਂ ਹੜ੍ਹ ਨਾਲ ਪ੍ਰਭਾਵਿਤ ਇਲਾਕਾ ਏਰੀਆ ਮੰਡ ਮੁੰਡਾ ਪਿੰਡ ਵਿਖੇ ਜ਼ਮੀਨ ਪੱਧਰੀ ਕਰਨ ਦੇ ਲਈ 11 ਟਰੈਕਟਰ ਲੈ ਕੇ ਸਾਰੀ ਸੰਗਤ ਆਈ ਸੀ। ਸੋ ਇਸ ਵਕਤ ਦਰਿਆ ਦੇ ਇਲਾਕੇ ਦੇ ਵਿੱਚ ਜੋ ਕਿ ਬਹੁਤ ਹੀ ਜ਼ਿਆਦਾ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ ਹੈ। ਕੋਈ ਵੱਟ ਬੰਨਾ ਨਹੀਂ ਦਿਖ ਰਿਹਾ ਪੈਲੀ ਦਾ। ਸਾਰੇ ਹੀ ਚਾਰੇ ਪਾਸੇ ਰੇਤ ਹੀ ਰੇਤ, ਗਾਰ ਹੀ ਗਾਰ। ਬਹੁਤ ਹੀ ਮਨ ਵੇਖ ਕੇ ਭਾਵੁਕ ਵੀ ਹੋਇਆ, ਕਿਉਂਕਿ ਇਸ ਵਾਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਕੁਦਰਤੀ ਆਫਤ ਨਹੀਂ ਆਈ, ਝੋਨੇ ਜਾਂ ਅਸੀਂ ਬਾਸਮਤੀਆਂ ਵੱਢ ਲਈਆਂ ਹਨ, ਉੱਥੇ ਆਮ ਹੀ ਇੱਕ ਚਰਚਾ ਛਿੜੀ ਹੈ ਵੀ ਇਸ ਵਾਰ ਝਾੜ ਘੱਟ ਹਨ, ਝਾੜ ਘੱਟ ਹਨ। ਪਰ ਵੀਰੋ, ਇੱਥੇ ਆ ਕੇ ਵੇਖੋ, ਆਪਾਂ ਤਾਂ ਫਿਰ ਵੀ ਕੁਝ ਨਾ ਕੁਝ 50, 60, 70 ਹਜ਼ਾਰ ਕਿੱਲੇ ਦਾ ਵੱਟ ਲਿਆ ਤੇ ਕਣਕਾਂ ਆਪਾਂ ਫਿਰ ਬੀਜਤੀਆਂ। ਸੋ ਧੰਨ ਆ ਮੰਡ ਏਰੀਏ ਦੇ ਲੋਕ, ਜਿਨ੍ਹਾਂ ਨੂੰ ਜਿਹੜੀ ਪਿਛਲੀ ਫਸਲ ਤੇ ਤਬਾਹ ਹੋ ਹੀ ਗਈ ਆ, ਅੱਗੇ ਕਣਕ ਬੀਜਣ ਦੀ ਵੀ ਆਸ ਨਹੀਂ ਆ। ਸੋ ਇੱਥੇ ਆ ਕੇ ਵੇਖੋ, ਟਰੈਕਟਰ ਅੱਜ ਲੱਗੇ ਹੋਏ ਆ ਸਵੇਰ ਦੇ, ਉੱਪਰ ਪੂਰੀ ਰੇਤਾ ਵਾ ਤੇ ਥੱਲੇ ਭੱਲ ਜਿਹੀ ਦੇ ਨਾਲ, ਗਾਰ ਜਿਹੀ ਦੇ ਟਰੈਕਟਰ ਬਹੁਤ ਹੀ ਮੁਸ਼ਕਲ ਦੇ ਨਾਲ ਕਿਰਾਏ ਜਿਹੜੇ ਆ ਉਹ ਚੱਲ ਰਹੇ ਆ। ਪਤਾ ਨਹੀਂ ਲੱਗਦਾ ਟਰੈਕਟਰ ਕਿਹੜੇ ਵੇਲੇ ਖੁੱਭ ਜਾਂਦਾ ਥੱਲੇ। ਤੇ ਸਵੇਰ ਦੇ ਆ ਲੱਗੇ ਹੋਏ ਆ ਆਗੇ ਮੰਡ ਦੇ ਨਾਲ ਟਰੈਕਟਰ ਲਾਏ ਆ, ਤਿੰਨ ਟਰੈਕਟਰ ਇੱਕ ਥਾਂ ਚੱਲ ਰਹੇ ਆ, ਚਾਰ ਟਰੈਕਟਰ ਇੱਕ ਥਾਂ ਚੱਲ ਰਹੇ ਆ ਤੇ ਚਾਰ ਟਰੈਕਟਰ ਇੱਕ ਥਾਂ ਚੱਲ ਰਹੇ, 11 ਟਰੈਕਟਰ ਕੁੱਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਨੌਜਵਾਨ ਸਭਾ ਤੇ ਸਾਰੇ ਹੀ ਪਿੰਡ ਦਾ ਵਿਸ਼ੇਸ਼ ਉਪਰਾਲਾ, ਜੋ ਕਿ ਸਾਡੀ ਹੜ੍ਹ ਨਾਲ ਪ੍ਰਭਾਵਿਤ ਵੀਰਾਂ ਦੀ ਜ਼ਮੀਨ ਪੱਧਰਾ ਕਰਨ ਦਾ ਕੰਮ ਚੱਲ ਰਿਹਾ। ਤੇ ਪਹਿਲੇ ਵਾਰ ਅੱਜ ਆਏ ਹਾਂ, ਜਿੱਦਾਂ ਫਿਰ ਵੀ ਸੰਗਤ ਦਾ ਹੁਕਮ ਹੋਊਗਾ, ਕਿਉਂਕਿ ਬਹੁਤ ਜ਼ਿਆਦਾ ਸੇਵਾ ਦੀ ਲੋੜ ਹੈ ਜੀ ਇਹਨਾਂ ਵੀਰਾਂ ਨੂੰ। ਅਸਲੀ ਸੇਵਾ ਦੀ ਵਕਤ ਹੁਣ ਆ, ਕਿਉਂਕਿ ਜਦੋਂ ਸਾਰਾ ਇਹ ਪਾਣੀ ਦਾ ਏਰੀਆ, ਜਦੋਂ ਆਪਾਂ ਆਪ ਮੁਹਾਰੇ ਹੀ ਆਈ ਜਾਂਦੇ ਹਾਂ, ਆਪ ਮੁਹਾਰੇ ਹੀ। ਆਪਾਂ ਨੂੰ ਬਥੇਰਾ ਰੋਕਦੇ ਸੀ ਆਗੂ ਵੀਰ ਜਾਂ ਪਿੰਡਾਂ ਦੇ ਮੋਹਤਬਰ ਵੀਰ ਵੀ ਨਾ ਆਇਓ ਵੀਰ ਜੀ, ਤੁਹਾਡੀ ਬਾਅਦ ਚ ਲੋੜ ਪੈਣੀ ਜੇ। ਸੋ ਵੀਰ ਜੀ, ਹੁਣ ਅਸੀਂ ਬੇਨਤੀ ਕਰ ਰਹੇ ਹਾਂ, ਹੁਣ ਆਓ ਇੱਥੇ, ਕਿਉਂਕਿ ਆਪਾਂ ਜਿਹੜੇ ਉੱਪਰਲੇ ਇਲਾਕੇ ਆ ਮਾਝੇ ਦੇ ਜਾਂ ਕਿੱਦਾਂ ਵੀ ਦੂਜਿਆਂ ਪੰਜਾਬ ਦੇ ਵਿੱਚ ਮਾਲਵਾ ਜਾਂ ਦੁਆਬਾ ਏਰੀਆ ਦੇ, ਸਾਰਿਆਂ ਨੇ ਲਗਭਗ ਬਿਜਾਈ ਕਰ ਲਈ ਆ। ਕੋਈ ਮਟਰਾਂ ਵਾਲਾ ਵੀਰ ਜਾਂ ਸਬਜ਼ੀ ਵਾਲਾ ਵੀਰ ਰਹਿ ਗਿਆ ਹੋਊਗਾ। ਤੇ ਹੁਣ ਆਪਣੇ ਟਰੈਕਟਰ ਵੀ ਵਿਹਲੇ ਆ, ਸੰਦ ਪੈੜੇ ਵਿਹਲੇ ਆ। ਸੋ ਇਸ ਵੀਡੀਓ ਰਾਹੀਂ ਆਪ ਜੀ ਨੂੰ ਅਪੀਲ ਕਰ ਰਹੇ ਹਾਂ, ਹੁਣ ਆਓ ਵੀਰ ਜੀ ਤੇ ਇਹਨਾਂ ਲੋਕਾਂ ਦੀ ਸਾਰ ਲਵੋ, ਬਾਂਹ ਫੜੋ। ਕੋਈ ਇੱਕ ਇੱਕ ਕਿੱਲੇ ਵਾਲੇ, ਦੋ ਦੋ ਕਿੱਲੇ ਵਾਲੇ, ਜਿਨ੍ਹਾਂ ਕੋਲ ਆਪਣੇ